ਜੀ ਸਾਰਿਆਂ ਨੂੰ। ਅੱਜ ਅਸੀਂ ਗੁਲਗੁਲੇ ਬਣਾਉਣ ਲੱਗੇ ਆਂ ਤੇ ਸਮੱਗਰੀ ਦੇਖ ਲਓ। ਆਟਾ ਲਿਆ ਜੀ, ਦੋ ਵੱਡੇ ਡੋਂਗੇ ਲਏ ਸੀਗੇ ਮੈਂ, ਤੇ ਤਿੰਨ ਪੇਸੀਆਂ ਮੈਂ ਗੁੜ ਦੀਆਂ ਕੱਲ੍ਹ ਸਵੇਰੇ ਸਵੇਰੇ ਭੇ ਦਿੱਤੀਆਂ ਸੀਗੀਆਂ। ਤੇ ਆਹ ਦੇਖੋ ਪੂਰੀ ਮਤਲਬ ਪਾਣੀ ਵਿੱਚ। ਤੇ ਸੌਂਫ ਲਈ ਆ ਇਹਦੇ ਲਈ ਤੇ ਬੇਕਿੰਗ ਪਾਊਡਰ। ਇਹਦੇ ਵਿੱਚ ਹੋਰ ਜ਼ਿਆਦਾ ਕੁਛ ਨਹੀਂ ਚਾਹੀਦਾ ਹੁੰਦਾ, ਸਿਰਫ ਆਹ ਚੀਜ਼ਾਂ ਦੀ ਲੋੜ ਹੁੰਦੀ ਹੈ। ਸਭ ਤੋਂ ਪਹਿਲਾਂ ਅਸੀਂ ਥੋੜ੍ਹੇ ਜਿਹੇ ਗੁੜ ਨੂੰ ਨਾ, ਗੁੜ ਜਿਹੜਾ ਰਹਿੰਦਾ ਆ, ਉਹਨੂੰ ਘੋਲ ਲੈਂਦੇ ਹਾਂ। ਆਹ ਦੇਖੋ, ਕਿਉਂਕਿ ਥੱਲੇ ਲੱਗ ਜਾਂਦਾ ਨਾ, ਪਾਣੀ ਦੇ ਨਾਲ ਪਾਇਆ ਹੁੰਦਾ ਆ। ਤੁਸੀਂ ਉਬਾਲ ਵੀ ਸਕਦੇ ਆ, ਪਰ ਉਬਾਲਣ ਨਾਲੋਂ ਤੁਸੀਂ ਜਿੱਦਾਂ ਅੱਜ ਬਣਾਉਣਾ ਆ, ਰਾਤ ਨੂੰ ਭੇ ਕੇ ਰੱਖ ਲਓ ਜਾਂ ਸਵੇਰੇ ਸਵੇਰੇ ਥੋੜ੍ਹਾ ਜਿਹਾ ਕੋਸੇ ਜਿਹੇ ਪਾਣੀ 'ਚ ਗੁੜ ਨੂੰ ਭੇ ਕੇ ਰੱਖ ਲਿਓ। ਇਸ ਤਰ੍ਹਾਂ ਤੁਸੀਂ ਕਰ ਸਕਦੇ ਆ। ਹੁਣ ਅਸੀਂ ਇਹਨੂੰ ਛਾਣ ਲਾਂਗੇ ਇਹਦੇ ਵਿੱਚ। ਗੁੜ ਨੂੰ ਜ਼ਰੂਰ ਛਾਣ ਲਿਓ, ਕਿਉਂਕਿ ਗੁੜ ਵਿੱਚ ਨਾ ਮਿੱਟੀ ਹੁੰਦੀ ਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਈਏ। ਚੰਗੀ ਤਰ੍ਹਾਂ ਮਿਕਸ ਕਰਨਾ। ਆਹ ਦੇਖੋ, ਇਸ ਤਰ੍ਹਾਂ ਦਾ ਅਸੀਂ ਮਿਕਸਚਰ ਰੱਖਣਾ ਆ, ਜ਼ਿਆਦਾ ਪਤਲਾ ਨਹੀਂ ਤੇ ਜ਼ਿਆਦਾ ਗਾੜ੍ਹਾ ਨਹੀਂ। ਤੇ ਹੁਣ ਅਸੀਂ ਟੈਕਸਚਰ ਲਈ ਸੌਂਫ ਪਾ ਦਾਂਗੇ, ਕਿਉਂਕਿ ਗੁਲਗੁਲਿਆਂ 'ਚ ਨਾ ਸੌਂਫ ਦਾ ਮਤਲਬ ਸਵਾਦ ਬਹੁਤ ਵਧੀਆ ਲੱਗਦਾ ਆ। ਅੱਧਾ ਕੁ ਚਮਚ ਬੇਕਿੰਗ ਪਾਊਡਰ। ਆਹ ਦੇਖੋ, ਅੱਧਾ ਚਮਚ ਹੀ ਹੈ ਬੇਕਿੰਗ ਪਾਊਡਰ ਦਾ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇਲ ਗਰਮ ਹੋ ਗਿਆ ਹੈ ਜੀ, ਤੇ ਹੁਣ ਅਸੀਂ ਇਹਨੂੰ ਥੋੜ੍ਹੇ ਥੋੜ੍ਹੇ ਅਮਾਊਂਟ 'ਚ ਨਾ ਲਵਾਂਗੇ। ਆਹ ਦੇਖੋ, ਇੰਨਾ ਇੰਨਾ ਅਸੀਂ ਬਣਾਵਾਂਗੇ। ਚਮਚ ਦੇ ਮਦਦ ਨਾਲ ਨਾ ਥੋੜ੍ਹਾ ਥੋੜ੍ਹਾ ਪਾਈ ਜਾਇਓ।
ਆਹ ਦੇਖੋ ਜੀ, ਸਾਡੇ ਗੁਲਗੁਲੇ ਪੱਕ ਗਏ ਆ। ਹੁਣ ਅਸੀਂ ਇਹਨੂੰ ਕੱਟ ਲੈਂਦੇ ਆ। ਤੁਸੀਂ ਜੇ ਆਟਾ ਗੁੰਨ ਕੇ ਬਣਾਓਗੇ ਨਾ ਗੁਲਗੁਲੇ, ਤੇ ਵਿੱਚੋਂ ਥੋੜ੍ਹੇ ਜਿਹੇ ਹਾਰਡ ਰਹਿੰਦੇ ਆ। ਜੇ ਤੁਸੀਂ ਇਸ ਤਰ੍ਹਾਂ ਨਾ ਬੈਟਰ ਤੇ ਬੇਕਿੰਗ ਪਾਊਡਰ ਜ਼ਰੂਰ ਯੂਜ਼ ਕਰੋਗੇ, ਤੇ ਗੁਲਗੁਲੇ ਨਾ ਵਿੱਚੋਂ ਬਹੁਤ ਸੌਫਟ ਰਹਿੰਦੇ ਆ। ਠੀਕ ਹੈ। ਲਓ ਜੀ, ਸਾਡੇ ਗੁਲਗੁਲੇ ਬਣ ਕੇ ਇੱਕਦਮ ਤਿਆਰ ਆ ਤੇ ਤੁਸੀਂ ਵੀ ਇਸ ਤਰ੍ਹਾਂ ਘਰ ਬਣਾ ਸਕਦੇ ਆ। ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਔਰ ਬਹੁਤ ਵਧੀਆ ਚੀਜ਼ ਬਣ ਜਾਂਦੀ ਆ। ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਸੋਹਣੇ ਸੋਹਣੇ ਜ਼ਰੂਰ ਕਮੈਂਟ ਕਰ ਦਿਆ। ਹਾਂ, ਇੱਕ ਤੁਹਾਨੂੰ ਆਹ ਤੋੜ ਕੇ ਵੀ ਦਿਖਾ ਦਿੰਦੀ ਹਾਂ। ਦੇਖੋ ਕਿੰਨਾ ਸੌਫਟ ਆ ਵਿੱਚੋਂ। ਦੇਖੋ, ਆਹ ਦੇਖੋ। ਜੇ ਤੁਸੀਂ ਆਟਾ ਨਾ ਜਿੱਦਾਂ ਗੁੰਨ ਕੇ ਬਣਾਉਂਗੇ, ਉਹ ਬਹੁਤ ਜ਼ਿਆਦਾ ਹਾਰਡ ਬਣ ਜਾਂਦੇ ਆ। ਇਸ ਤਰੀਕੇ ਨਾਲ ਬਣਾਉਂਗੇ ਤੇ ਦੇਖਿਓ ਕਿੰਨੇ, ਆਹ ਦੇਖੋ, ਸੌਫਟ ਕਿੰਨੇ ਬਣੇ ਆ। ਤੇ ਪਲੀਜ਼ ਸਾਨੂੰ ਸਪੋਰਟ ਕਰੋ ਜੀ, ਸਾਡਾ ਨਿਊ ਚੈਨਲ ਆ ਤੇ ਸਾਨੂੰ ਸਪੋਰਟ ਕਰੋਗੇ, ਅਸੀਂ ਵੀਡੀਓਜ਼ ਵੀ ਤੁਹਾਡੇ ਲਈ ਲੈ ਕੇ ਆ ਰਹੇ ਹਾਂ 2 ਦਿਨ ਛੱਡ ਕੇ। ਤੇ thank you ਜੀ ਤੁਹਾਡਾ ਸਾਰਿਆਂ ਦਾ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।